ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel Muktsar dairy farm ਤੇ ਨਾਲ ਹੀ Facebook page ਤੇ। ਦੋਸਤੋ, ਅੱਜ ਦੀ ਵੀਡੀਓ ਲੈ ਕੇ ਪਹੁੰਚੇ ਆ Pashu Mandi Dabwali ਤੋਂ, ਜਿੱਥੇ ਬਹੁਤ ਚੰਗੀ ਕੁਆਲਿਟੀ ਦੀਆਂ ਗਾਵਾਂ ਹਰੇਕ ਐਤਵਾਰ ਨੂੰ ਪਹੁੰਚਦੀਆਂ ਹਨ ਤੇ ਇੱਥੇ ਇਸੇ ਮੰਡੀ ਵਿੱਚ ਤੁਹਾਨੂੰ ਮੱਝਾਂ ਵੀ ਮਿਲ ਜਾਣਗੀਆਂ। ਇਹ ਮੰਡੀ ਹਰੇਕ ਐਤਵਾਰ ਲੱਗਦੀ ਹੈ ਪੰਜਾਬ ਤੇ ਹਰਿਆਣਾ ਦੇ ਬਿਲਕੁਲ ਬਾਰਡਰ ਤੇ। ਤੇ ਅੱਗੇ ਤੁਹਾਨੂੰ ਦਿਖਾਉਣੇ ਬਹੁਤ ਚੰਗੀ ਕੁਆਲਿਟੀ ਦੀਆਂ ਗਾਵਾਂ, ਤੇ ਵੀਡੀਓ ਨੂੰ ਦੋਸਤੋ ਐਂਡ ਤੱਕ ਜ਼ਰੂਰ ਦੇਖਿਆ ਜੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਹਨ, ਉਹ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ Facebook page ਨੂੰ ਫੋਲੋ ਜ਼ਰੂਰ ਕਰ ਲੈਣ। ਦੋਸਤੋ, ਤੁਹਾਨੂੰ ਜਰਸੀ ਵੈੜ ਦਿਖਾਉਣ ਲੱਗੇ ਆ। ਕੱਦ ਖੜ ਥੋੜਾ ਜਿਹਾ ਦਰਮਿਆਨਾ ਜ਼ਰੂਰ ਆ, ਪਰ ਅਡਰ ਦੀ ਕੁਆਲਿਟੀ ਵੀ ਕਾਫੀ ਸ਼ਾਨਦਾਰ। ਬਾਕੀ ਆਪਾਂ ਵੀਰਾਂ ਨਾਲ ਗੱਲਬਾਤ ਕਰਕੇ ਸਾਰੀ ਡਿਟੇਲ ਤੁਹਾਨੂੰ ਦੱਸਾਂਗੇ। ਲੰਮੀ ਤੋਰ ਦੀ ਪਰਾਂ, ਫੇਸ ਕੁਆਲਿਟੀ ਕਰ ਲਓ ਚੈੱਕ, ਕਾਫੀ ਸ਼ਾਨਦਾਰ ਦੇਖ ਸਕਦੇ। ਮੋੜ ਲਿਆ।
ਬੰਨ ਦੇ।
ਕਰਦੇ ਆ ਆਪਾਂ ਵੀਰ ਨਾਲ ਗੱਲਬਾਤ, ਲੈਨੇ ਆ ਸਾਰੀ ਡਿਟੇਲ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਂ ਜੀ?
ਆਪਣਾ ਨਾਮ ਗੁਰਸੇਵਕ ਸਿੰਘ ਜੀ।
ਠੀਕ ਹੈ, ਪਿੰਡ ਕਿਹੜਾ ਜੀ?
ਇੰਨਾ ਖੇੜਾ ਜੀ।
ਇੰਨਾ, ਜ਼ਿਲ੍ਹਾ?
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਸੀ, ਠੀਕ ਆ। ਨੰਬਰ ਬੋਲ ਦੇ।
ਨੰਬਰ 62801 ਜੀ, 40591।
ਠੀਕ ਆ।
ਹਾਂਜੀ।
ਤੇ ਜਿਹੜੀ ਆਪਾਂ ਜਰਸੀ ਵੈੜ ਤੋਰੀ ਆ, ਇਹ ਗੱਭਣ ਆ ਜੇ?
ਹਾਂਜੀ ਹਾਂਜੀ, ਗੱਭਣ ਆ ਜੀ।
ਠੀਕ ਆ। ਕਿੰਨੇ ਦਿਨਾਂ ਦੀ ਕੱਚੀ ਆ ਜੀ?
ਅਜੇ ਰਹੂਗੀ ਜੀ 5-7 ਦਿਨ ਜੀ।
5-7 ਦਿਨ।
ਹਾਂਜੀ।
ਕਿਹੜਾ ਸੂਆ ਸੂਗੀ?
ਇਹ ਮੂੰਹੋਂ ਖੀਰੀ ਹੈ ਜੀ, ਪਹਿਲੇ ਨਹੀਂ ਸੂਣਾ।
ਅਜੇ ਮੂੰਹੋਂ ਖੀਰੀ ਆ, ਪਹਿਲਾ ਸੂਆ ਸੂਗੀ।
ਹਾਂਜੀ, ਪਹਿਲਾ ਸੂਆ ਜੀ।
ਠੀਕ ਆ। ਤੇ ਦੁੱਧ ਕਿੰਨਾ ਕੁ ਪਾ ਦੇਗੀ?
ਦੁੱਧ 15 ਤੋਂ ਬਾਹਰ ਪਾਊਗੀ ਜੀ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਕੀ ਕਰਦੇ ਆਪਾਂ ਵੀਰ?
ਮੁੱਲ 85,000 ਜੀ।
85,000।
ਹਾਂਜੀ।
ਤੇ ਦਿਆਂਗੇ ਕਿੰਨੇ ਦੀ?
80,000 ਦੀ ਇਸ ਨੂੰ ਹੀ ਹੈ ਜੀ।
ਠੀਕ ਆ, ਬਾਕੀ ਮੌਕੇ ਤੇ ਹੋਰ ਹੋ ਜਾਏਗਾ।
ਹਾਂਜੀ, ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਆ, ਨੰਬਰ ਬੋਲ ਦੇ ਇੱਕ ਵਾਰ।
62801 ਜੀ, 40591 ਜੀ।
ਠੀਕ ਆ। ਠੀਕ ਆ ਵੀਰ, ਧੰਨਵਾਦ। ਹਾਂਜੀ ਦੋਸਤੋ, ਤੁਹਾਨੂੰ ਅੱਗੇ ਗਿਰ ਨਸਲ ਚ ਵੈੜ ਦਿਖਾਉਣ ਲੱਗੇ ਆ। ਕਰ ਲਓ, ਕਾਫੀ ਸ਼ਾਨਦਾਰ ਕੱਦ ਕਾਠ ਆ, ਅਡਰ ਦੀ ਕੁਆਲਿਟੀ ਵੀ ਅਜੇ ਕਾਫੀ ਸ਼ਾਨਦਾਰ। ਬਾਕੀ ਅਜੇ ਥੋੜੇ ਕੁ ਦਿਨਾਂ ਦੀ ਕੱਚੀ ਆ। ਤੇ ਫੇਸ ਕੁਆਲਿਟੀ ਕਰ ਲਓ ਚੈੱਕ, ਕਾਫੀ ਸ਼ਾਨਦਾਰ। ਕਰੋ ਚੈੱਕ ਤੋਰ ਤਾਰ, ਬਹੁਤ ਕਾਫੀ ਚੰਗੀ ਤੋਰ ਆ, ਦੇਖ ਸਕਦੇ ਹੋ। ਮੰਨ ਲਾ ਵੀਰ। ਬਾਕੀ ਆਪਾਂ ਡਿਟੇਲ ਵੀਰ ਤੋਂ ਲੈਨੇ ਆ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਆਪਣਾ ਨਾਂ ਜੀ?
ਆਪਣਾ ਨਾਂ ਸੁੱਚਾ ਸਿੰਘ ਹੈ ਜੀ ਵੀਰ ਜੀ।
ਠੀਕ ਆ, ਪਿੰਡ ਕਿਹੜਾ ਜੀ?
ਪਿੰਡ ਕਿੱਲਾ ਖੇੜਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਫਤਿਹਾਬਾਦ ਹੈ ਜੀ।
ਠੀਕ ਆ, ਤੇ ਡੱਬਵਾਲੀ ਮੰਡੀ ਕਿੰਨੇ ਪਸ਼ੂ ਲੈ ਕੇ ਆਏ ਜੀ?
ਆਪਾਂ ਚਾਰ ਲੈ ਕੇ ਆਏ ਸੀ।
ਚਾਰ। ਤੇ ਵਪਾਰ ਦਾ ਕੰਮ ਆਪਣਾ?
ਹਾਂਜੀ, ਹਾਂਜੀ।
ਠੀਕ ਆ, ਤੇ ਜਿਹੜੀ ਵੈੜ ਤੋਰੀ ਇਹ ਨਸਲ ਕਿਹੜੀ ਆ ਗਈ ਜੀ?
ਇਹ ਗਿਰ ਸਾਹੀਵਾਲ ਮਿਕਸ ਹੈ ਜੀ।
ਠੀਕ ਆ, ਤੇ ਕਿੰਨੇ ਦਿਨਾਂ ਦੀ ਕੱਚੀ ਆ?
ਇਹ 10 ਦਿਨ ਕੱਚੀ ਹੈ ਵੀਰ ਜੀ।
10 ਦਿਨ। ਕਿਹੜਾ ਸੂਆ ਸੂਗੀ?
ਇਹ ਪਹਿਲੇ ਸੂਏਗੀ ਜੀ।
ਪਹਿਲਾ ਸੂਗੀ?
ਹਾਂਜੀ।
ਠੀਕ ਆ, ਕਿੰਨਾ ਕੁ ਦੁੱਧ ਪਾ ਦੇਗੀ?
ਦੁੱਧ 20 ਪਲੱਸ ਪਾ ਦੇਗੀ ਜੀ।
ਪਾ ਦੇਗੀ ਮੌਜ ਨਾਲ?
ਪੱਕਾ ਪਾ ਦੇਗੀ, ਪੱਕਾ।
ਠੀਕ ਆ, ਤੇ ਮੁੱਲ ਕੀ ਕਰਦੇ ਆਪਾਂ ਇਹਦਾ?
ਮੁੱਲ ਇਹਦਾ ਇੱਕ ਤੀਹ ਕਰ ਰੱਖਿਆ ਜੀ।
ਇੱਕ ਤੀਹ?
ਹਾਂਜੀ।
ਛੱਡਾਂ ਕਿੰਨੇ ਦੀ?
ਛੱਡ ਦਾਂਗੇ ਜੀ, ਇੱਕ ਵੀਹ ਦੀ ਛੱਡ ਦਾਂਗੇ।
ਇੱਕ ਵੀਹ ਦੀ। ਬਾਕੀ ਮੌਕੇ ਤੇ ਹੋਰ ਹੋ ਜਾਏਗਾ?
ਹਾਂਜੀ, ਹਾਂਜੀ, ਮਾਣ ਤਾਨ ਹੋ ਜਾਏਗਾ।
ਠੀਕ ਆ, ਨੰਬਰ ਬੋਲ ਦੇ ਆਪਣਾ।
8168645909, 8168645909।
ਠੀਕ ਆ ਵੀਰ, ਧੰਨਵਾਦ। ਦੋਸਤੋ, ਵੇਖ ਸਕਦੇ ਹੋ ਕਾਫੀ ਸ਼ਾਨਦਾਰ ਕੁਆਲਿਟੀ ਚ ਗਿਰ ਕ੍ਰੋਸ ਗਾਂ। ਬਾਕੀ ਵੀਰ ਨੇ ਆਪਾਂ ਨੂੰ ਡਿਟੇਲ ਸਾਰੀ ਦੱਸ ਦਿੱਤੀ ਆ ਤੇ ਤੁਸੀਂ ਸੰਪਰਕ ਕਰਕੇ ਗਾਂ ਖਰੀਦ ਸਕਦੇ ਹੋ।